ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਸਵੇਰ ਦੀ ਸ਼ੁਰੂਆਤ ਹੋਣੀ ਆ ਲੰਗਰ ਤੋਂ, ਦੁੱਖ ਭੰਜਨ ਸਾਹਿਬ ਪਿੰਡ। ਇਹ ਹੈ ਜੀ ਪਿੰਡ, ਬੜਾ ਪਿੰਡ ਦਾ ਲੰਗਰ ਆ, ਬੜਾ ਵਧੀਆ ਲੰਗਰ ਆ ਇੱਥੇ ਹਨਾ। ਕਿ ਅਸੀਂ ਤਾਂ ਹੁਣ ਰਹਿਣ ਦਾ ਕੰਮ ਵੀ ਉਰੇ ਹੀ ਕਰ ਲਿਆ। ਅੱਗੇ ਸਾਡਾ ਪੜਾਅ ਹੋਰ ਕਿਤੇ ਹੁੰਦਾ ਸੀਗਾ, ਹੁਣ ਅਸੀਂ ਉਰੇ ਹੀ ਬਣਾ ਲਿਆ। ਰੁਕਣ ਦਾ ਟਾਈਮ ਉਰੇ ਹੀ ਰੱਖ ਲਿਆ ਵੀ ਉਰੇ ਹੀ ਰੁਕਿਆ ਕਰਨਾ ਪੱਕਾ। ਰਾਤ ਦੇ ਉਰੇ ਹੀ ਸੀਗੇ, 7:30 ਵਜੇ ਆ ਗਏ ਸੀ ਉਰੇ ਤੇ ਹੁਣ ਵੱਜ ਗਿਆ 2 ਵੱਜ, 3 ਵੱਜਣ ਵਾਲੇ ਆ। 1 ਵਜੇ ਉੱਠ ਖੜੇ ਸੀ, ਇਸ਼ਨਾਨ ਕਰ ਲਿਆ ਸਾਰਿਆਂ ਨੇ, ਚਾਹ ਪਾਣੀ ਪੀ ਲਿਆ, ਕਿਉਂਕਿ ਉਰੇ ਬੜਾ ਵਧੀਆ ਇੰਤਜ਼ਾਮ ਆ ਇਹਨਾਂ ਦਾ, ਉਰੇ ਨਹਾਉਣ ਦਾ ਸਾਰਾ ਕੁਝ, ਚਾਹ ਪਾਣੀ ਦਾ ਸਭ ਕੁਝ। ਹੁਣ ਜਾਣਾ ਅਨੰਦਪੁਰ ਸਾਹਿਬ, ਉਸ ਤੋਂ ਬਾਅਦ ਫਿਰ ਚੱਲਾਂਗੇ ਅਨੰਦਪੁਰ ਸਾਹਿਬ। ਪਹਿਲਾਂ ਸਾਰੇ ਕਿਤੇ ਜਿੱਥੇ ਜਿੱਥੇ ਨਮਸਕਾਰ ਕਰਨਾ ਸਰ, ਤੇ ਫਿਰ ਜਾਣਾ ਵਾ ਆਪਾਂ ਨੈਣਾ ਦੇਵੀ ਵੀ ਜਾਣਾ ਉਸ ਤੋਂ ਬਾਅਦ ਹਨਾ। ਤੇ ਚਲੋ ਜਿੰਨਾ ਕੁ ਹੋਊਗਾ ਜ਼ਰੂਰ ਦਰਸ਼ਨ ਕਰਵਾਵਾਂਗੇ ਜਿੰਨਾ ਕੁ ਹੋ ਸਕਿਆ। ਲਓ ਜੀ, ਆ ਗਏ ਦਰਬਾਰ ਸਾਹਿਬ ਸ੍ਰੀ ਅਨੰਦਪੁਰ ਸਾਹਿਬ। ਟਰਾਲੀ ਉਧਰ ਖੜਾ ਜਾਂਦੀ ਸੀਗੀ ਤੇ ਹੁਣ ਲੱਗਾਂਗੇ ਲਾਈਨ 'ਚ। ਇਕੱਠ ਤਾਂ ਬਹੁਤ ਜ਼ਿਆਦਾ ਆ ਸੰਗਤ ਦਾ, ਪਰ ਹਜੇ ਫਿਰ ਵੀ ਸਵੇਰਾ ਸਵੇਰਾ ਤੜਕਾ ਵਾ, ਹਜੇ 4:15 ਹੋਏ, ਬਹੁਤ ਵਧੀਆ ਟਾਈਮ ਤੇ।
ਜਿਨ੍ਹਾਂ ਗੁਰਬਾਣੀ ਮਨ ਪਾਇਆ, ਜਗ ਛਕ ਚੁਕੇ।
ਹੁਣ ਪਹੁੰਚ ਗਏ ਜੀ ਕਿਲ੍ਹਾ ਆਨੰਦਗੜ੍ਹ ਸਾਹਿਬ। ਇੱਧਰ ਆ ਜੀ ਬਾਉਲੀ ਸਾਹਿਬ।
ਇੱਧਰ ਓਏ, ਓਏ ਜੱਸੇ।
ਇਹ ਆ ਗਈ ਆਨੰਦਗੜ੍ਹ ਦਾ ਕਿਲ੍ਹਾ।
29 ਸਾਲ ਬੈਠ ਕੇ ਭਜਨ ਬੰਦਗੀ ਕੀਤੀ, ਤਪ ਕੀਤਾ, ਇਸ ਧਰਤੀ ਨੂੰ ਭਾਗ ਲਾਏ। ਆਪ ਉਹਨਾਂ 84 ਪੌੜੀਆਂ ਦੇ ਵੀ ਦਰਸ਼ਨ ਕਰੋ। ਇਹ ਉਸੇ ਸਮੇਂ ਦੀਆਂ ਪੁਰਾਤਨ ਪੌੜੀਆਂ ਨੇ। ਇਹਨਾਂ ਤੇ ਗੁਰੂ ਗੋਬਿੰਦ ਸਿੰਘ ਜੀ, ਬਾਬਾ ਜੀਵਨ ਸਿੰਘ ਜੀ ਤੇ ਮਾਤਾ
ਇਹ ਆ ਗਈ ਨੈਣਾ ਦੇਵੀ।
ਗੋਲੀ ਖੇਡੀ ਜਾਂਦਾ। ਨਹੀਂ, ਸਹੀ ਆ।
ਦੇਖ ਲਓ ਥੱਲੇ ਵਿਊ ਕਿੰਨਾ ਵਧੀਆ ਦੀਂਹਦਾ। ਇਹ ਹੈ ਜੀ ਗੁਰਦੁਆਰਾ ਸ੍ਰੀ ਭਗੌਰ ਸਾਹਿਬ, ਵਿਭੌਰ ਸਾਹਿਬ।
ਹਾਂਜੀ, ਅੱਜ ਦਿਨ ਹੋ ਗਿਆ ਤੀਜਾ, ਤੀਜੇ ਦਿਨ ਦੀ ਸਵੇਰ। ਰਾਤ ਰੁਕੇ ਹੋਏ ਸੀ ਭਗੌਰ ਸਾਹਿਬ ਗੁਰਦੁਆਰਾ ਠਾਠ ਤੇ, ਤੇ ਹੁਣ ਵੱਜ ਗਏ 3:15 ਤੇ ਬਸ ਤੁਰਨ ਦੀ ਤਿਆਰੀ ਆ। ਹੁਣ ਇੱਥੋਂ ਜਾਣਾ ਬਾਬੇ ਗੁਰਦਿੱਤੇ ਤੇ ਸਿੱਧਾ। ਇੰਨੀ ਸਾਝਰੇ ਤਾਂ ਨਿਕਲਦੇ ਆ ਵੀ ਕਿਉਂਕਿ ਅਨੰਦਪੁਰ ਸਾਹਿਬ ਦੇ ਮੂਹਰ ਦੀ ਨਿਕਲ ਹੋ ਜੂ, ਨਹੀਂ ਉਸ ਤੋਂ ਬਾਅਦ ਫਿਰ ਬੰਦ ਕਰ ਦਿੰਦੇ ਆ ਨਿਕਲਣਾ। ਇਹ ਬਾਬਾ ਗੁਰਦਿੱਤੇ ਜੀ ਦੇ ਵੱਲ ਪਾਸੇ ਦਾ ਪਹਿਲਾ ਗੁਰਦੁਆਰਾ। ਇਹ ਆ ਉਹ ਪੌੜੀਆਂ ਜਿੱਥੇ ਬੱਸ ਹੋ ਜਾਂਦੀ ਆ ਬੰਦੇ ਦੀ। ਇੱਕ ਇਹ, ਇੱਕ ਉੱਧਰ ਬਾਬੇ ਗੁਰਦਿੱਤੇ ਵੱਲ ਨੂੰ ਜਾਂਦੇ ਨੇ, ਉੱਧਰ ਨੂੰ ਚੜ੍ਹਾਈ ਆ ਜੀ। ਬਹੁਤ ਹੈ ਇੱਥੇ ਪੌੜੀਆਂ ਵੱਡੀਆਂ ਵੱਡੀਆਂ ਸਟੈਪ। ਇਹ ਆ ਗਏ ਜੀ ਬਾਬਾ ਗੁਰਦਿੱਤਾ ਜੀ ਦੇ।
ਸਚਿਆਰ ਸਿੱਖ।
ਪਰਵਾਨ ਆ, ਪਰ ਇਹਨੂੰ ਅਸੀਂ ਹੁਣ ਨਹੀਂ ਛਕਣਾ, ਇਹਨੂੰ ਸਾਡੀ ਅਮਾਨਤ ਸਮਝ ਕੇ ਰੱਖ ਲਓ। ਅਸੀਂ ਛੇਵੇਂ ਜਾਮੇ ਵਿੱਚ ਸਾਈਂ ਜੀ ਨੇ ਉਹ ਦੁੱਧ ਆਪਣੇ ਧੂਣੇ ਵਿੱਚ ਦਬਾ ਕੇ ਰੱਖ ਲਿਆ ਤੇ ਸਮੇਂ ਦੀ ਉਡੀਕ ਵਿੱਚ ਬੈਠ ਗਏ। ਪੰਜਾਂ ਪਾਤਸ਼ਾਹੀਆਂ ਦਾ ਸਮਾਂ ਲੰਘਿਆ। ਛੇਵੇਂ ਪਾਤਸ਼ਾਹ ਦੇ ਪੁੱਤਰ ਬਾਬਾ ਗੁਰਦਿੱਤਾ ਜੀ ਗੁਰੂ ਨਾਨਕ ਦੇਵ ਦਾ ਰੂਪ ਧਾਰ ਕੇ ਆਏ ਤੇ ਆ ਕੇ ਦੁੱਧ ਦੀ ਮੰਗ ਕੀਤੀ। ਸਾਈਂ ਜੀ ਨੇ ਧੂਣੇ ਵਿੱਚ ਦੱਬਿਆ ਹੋਇਆ ਦੁੱਧ 121 ਸਾਲ ਮਗਰੋਂ ਕੱਢਿਆ। ਜਿਵੇਂ ਕੱਚਾ ਰੱਖਿਆ ਸੀ, ਕੱਚੇ ਦਾ ਹੀ ਕੱਚਾ ਨਿਕਲਿਆ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਉਦੋਂ ਛੇਵੇਂ ਪਾਤਸ਼ਾਹ ਨੇ ਛਕਿਆ। ਦੁੱਧ ਛਕਣ ਤੋਂ ਬਾਅਦ ਸ੍ਰੀ ਅਨੰਦਪੁਰ ਸਾਹਿਬ ਦੇ ਇਲਾਕੇ ਪਿੰਡ ਜਿੰਦਵੜੀ ਸਥਾਨ ਤੇ ਇੱਕ ਬਿਰਧਾ ਬ੍ਰਾਹਮਣੀ ਮਾਈ ਦੀ ਮਰੀ ਪਈ ਗਊ ਨੂੰ ਨਿੰਮ ਦੀ ਛਟੀ ਨਾਲ ਸੁੱਚੇ ਜਲ ਦੇ ਛਿੱਟੇ ਦੇ ਕੇ ਬਾਬਾ ਗੁਰਦਿੱਤਾ ਜੀ ਨੇ ਜਿਉਂਦੀ ਕਰਤੀ। ਇਸ ਗੱਲ ਦਾ ਪਤਾ ਛੇਵੇਂ ਪਾਤਸ਼ਾਹ ਨੂੰ ਲੱਗਿਆ। ਪਾਤਸ਼ਾਹ ਨਾਰਾਜ਼ ਹੋ ਗਏ, ਕਹਿਣ ਲੱਗੇ, ਬਾਬਾ ਜੀ, ਗੁਰੂ ਘਰ ਦੇ ਵਿੱਚ ਕਰਾਮਾਤ ਦਿਖਾਉਣੀ ਗੈਰ ਦੇ ਬਰਾਬਰ ਹੈ, ਜਾਂ ਤੇ ਵਾਲੇ ਸਰੀਰ ਤੁਸੀਂ ਛੱਡੋ, ਨਹੀਂ ਤਾਂ ਸਰੀਰ ਛੱਡ ਕੇ ਅਸੀਂ ਜਾਂਦੇ ਹਾਂ। ਇੱਕ ਮਿਆਨ 'ਚ ਦੋ ਤਲਵਾਰਾਂ ਨਹੀਂ ਪੈਣੀਆਂ। ਬਾਬਾ ਜੀ ਕਹਿਣ ਲੱਗੇ, ਪਿਤਾ ਜੀ ਕਰਾਮਾਤ ਅਸੀਂ ਦਿਖਾਈ ਹੈ, ਸਰੀਰ ਛੱਡ ਕੇ ਵੀ ਅਸੀਂ ਜਾਂਦੇ ਹਾਂ। ਪਿਤਾ ਜੀ ਨੂੰ ਨਮਸਕਾਰ ਕਰਕੇ ਪਿਛਲੇ ਸਥਾਨ ਤੇ ਸਾਈਂ ਜੀ ਪਾਸ ਆਏ, ਆ ਕੇ ਬੇਨਤੀ ਕੀਤੀ, ਸਾਈਂ ਜੀ ਇਹ ਜਗ੍ਹਾ ਪਵਿੱਤਰ ਹੋ ਚੁੱਕੀ, ਸਾਨੂੰ ਪਿਤਾ ਜੀ ਦਾ ਹੁਕਮ ਹੋਇਆ ਇਹ ਜਗ੍ਹਾ ਤੇ ਸਰੀਰ ਛੱਡਣਾ, ਤੁਸੀਂ ਆਪਣਾ ਡੇਰਾ ਅਗਲੀ ਪਹਾੜੀ ਤੇ ਕਰੋ। ਸਾਈਂ ਜੀ ਕਹਿਣ ਲੱਗੇ, ਬਾਦਸ਼ਾਹ ਇਹ ਜਗ੍ਹਾ ਵੀ ਤੁਹਾਡੀ, ਹੁਕਮ ਵੀ ਤੁਹਾਡਾ, ਤੁੰਬਾ ਪਾ ਕਰ ਦਿੱਤਾ, ਦੇਵ ਦੁਨੀ ਦਾ ਟਿੱਕਾ ਜੋ ਵਰ ਮੰਗਿਆ ਸੋ ਵਰ ਦਿੱਤਾ। ਬਾਦਸ਼ਾਹ ਵਰਾਂ ਦੇ ਦਾਤੇ ਸੰਗਤਾਂ ਆਇਆ ਕਰਨਗੀਆਂ ਤੁਹਾਡੇ ਦਰਬਾਰ ਤੇ, ਹਾਜ਼ਰੀ ਭਰ ਕੇ ਚਲੀਆਂ ਜਾਇਆ ਕਰਨਗੀਆਂ, ਮੇਰੀ ਪਹਾੜੀ ਤੇ ਕੌਣ ਆਏਗਾ? ਬਾਬਾ ਜੀ ਕਹਿਣ ਲੱਗੇ, ਸਾਈਂ ਜੀ ਤੁਸੀਂ ਜਾਵੋ, ਯਾਤਰਾ ਉਸੇ ਦੀ ਸਫਲ ਹੋਏਗੀ ਜੋ ਤੁਹਾਡੇ ਦਰਬਾਰ ਤੇ ਬੈਠ ਕੇ ਚੌਂਕੀ ਭਰੇਗਾ, ਜਿਹੜਾ ਤੁਹਾਡੇ ਨਹੀਂ ਆਏਗਾ ਉਹਦੀ ਯਾਤਰਾ ਸਫਲ ਨਹੀਂ ਹੋਏਗੀ। ਇੰਨਾ ਬਚਨ ਕਰਦੇ ਹੋਏ ਸਾਈਂ ਜੀ ਸ਼ੇਰ ਕੁੱਤਾ ਤੇ ਬੱਕਰੀਆਂ ਲੈ ਕੇ ਇਸ ਸਥਾਨ ਤੇ ਆ ਕੇ ਬੈਠ ਗਏ। ਇੱਥੇ ਬੈਠ ਕੇ ਸਿਰਫ 13 ਦਿਨ ਪਰਮਾਤਮਾ ਦਾ ਨਾਮ ਜਪੇ। ਅੰਤਮ ਸਮੇਂ 802 ਸਾਲ 13 ਦਿਨ ਦੀ ਉਮਰ ਬਤੀਤ ਕਰਦੇ ਹੋਏ ਜੋਤੀ ਜੋਤ ਸਮਾ ਗਏ। ਇਹਨਾਂ ਇਸ ਸਮੇਂ ਬਾਦਸ਼ਾਹ ਨੇ ਆਪਣੇ ਕੋਲ ਬੈਠ ਕੇ ਆਪਣੇ ਹੱਥੀਂ ਤਿਆਰ ਕੀਤੀ, ਅਰਦਾਸ ਕੀਤੀ, ਵਰਦਾਨ ਬਖਸ਼ਿਆ, ਸਾਈਂ ਜੀ ਜਿੰਨੀਆਂ ਮੇਰੀਆਂ ਸਿੱਖ ਸੰਗਤਾਂ ਕੀਰਤਪੁਰ ਸਾਹਿਬ ਯਾਤਰਾ ਤੇ ਆਉਣਗੀਆਂ, ਉਹਨਾਂ ਦੀ ਯਾਤਰਾ ਤਾਂ ਹੀ ਸਫਲ ਹੋਏਗੀ ਜੋ ਤੁਹਾਡੇ ਦਰਬਾਰ ਤੇ ਆ ਕੇ ਹਾਜ਼ਰੀ ਭਰਨਗੀਆਂ। ਸੋ ਆਪ ਬਾਬਾ ਜੀ ਦੇ ਦਰਬਾਰ ਤੇ ਬੈਠ ਕੇ ਸਾਰੀ ਸੰਗਤ ਹਾਜ਼ਰੀ ਭਰ ਰਹੇ ਹੋ ਭਾਈ। ਇੱਥੇ ਆ ਕੇ ਸੰਗਤਾਂ ਦੀ ਯਾਤਰਾ ਸਫਲ ਤੇ ਪ੍ਰਵਾਨ ਹੁੰਦੀ ਭਾਈ। ਮਹਾਰਾਜ ਤੁਹਾਡੀ ਯਾਤਰਾ ਸਫਲ ਤੇ ਪ੍ਰਵਾਨ ਕਰਨ ਭਾਈ। ਇਹ ਸੀ ਭਾਈ ਬਾਬਾ ਜੀ ਦਾ ਇਤਿਹਾਸ। ਵਾਹਿਗੁਰੂ ਜੀ ਕਾ ਖਾਲਸਾ। ਮਹਾਰਾਜ ਜੀ ਪਾਤਸ਼ਾਹ ਆਪਣੇ ਸੇਵਕਾਂ ਦੀ ਹਾਜ਼ਰੀਆਂ ਪ੍ਰਵਾਨ ਕਰਨੀਆਂ, ਟੇਬਲ ਭੇਟਾ ਪ੍ਰਵਾਨ ਕਰਨੀ, ਕਿਰਪਾ ਕਰਨੀ ਮੇਰੇ ਮਾਲਕ ਜੀ ਪਾਤਸ਼ਾਹ, ਜਿਹੜੇ ਖਜ਼ਾਨੇ ਦੀ ਮਾਇਆ ਆਈ ਖਜ਼ਾਨੇ ਨੂੰ ਕਬੂਲ ਕਰਨੇ, ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ, ਹੋਰ ਬੇਅੰਤ ਮਾਇਆ ਹਾਜ਼ਰ ਹੋ ਰਹੀ। ਮਹਾਰਾਜ ਜੀ ਪਾਤਸ਼ਾਹ ਕਿਰਪਾ ਕਰਨੀ, ਤੰਦਰੁਸਤੀ, ਚੜ੍ਹਦੀਆਂ ਕਲਾ ਬਖਸ਼ਣੀਆਂ, ਸਾਰੀਆਂ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ।
ਇਹ ਹੈ ਗੁਰਦੁਆਰਾ ਸ਼੍ਰੀ ਹਰਿਮੰਦਰ ਸਾਹਿਬ ਕੀਰਤਪੁਰ ਸਾਹਿਬ। ਇੱਥੇ ਵੀ ਇਹ ਬਾਬੇ ਗੁਰਦਿੱਤੇ ਦੇ ਜਦੋਂ ਆਉਂਦੇ ਆ, ਇਹ ਉੱਥੇ ਹੀ ਆ ਸਾਰੇ, ਸਾਰੇ ਗੁਰਦੁਆਰਾ ਸਾਹਿਬ। ਇੱਥੇ ਹੀ 8-9 ਜਗ੍ਹਾ ਮੱਥਾ ਟੇਕਣਾ ਹੁੰਦਾ।
ਇਹ ਆ ਜੀ ਗੁਰਦੁਆਰਾ ਸਾਹਿਬ, ਗੁਰਦੁਆਰਾ ਸ਼ੀਸ਼ ਮਹਿਲ ਸਾਹਿਬ, ਪ੍ਰਕਾਸ਼ ਸਥਾਨ ਪਾਤਸ਼ਾਹੀ ਸੱਤਵੀਂ ਤੇ ਅੱਠਵੀਂ। ਇਹ ਗੁਰਦੁਆਰਾ ਸਾਰੇ ਕੀਰਤਪੁਰ ਸਾਹਿਬ। ਇਹ ਆਖਰੀ ਸਥਾਨ ਰਹਿ ਗਿਆ ਆਪਣਾ ਇੱਥੇ, ਜਿੱਥੇ ਇਹ ਸਟਾਪ ਹੁੰਦਾ ਸਾਡਾ ਕੀਰਤਪੁਰ ਸਾਹਿਬ ਦੇ ਵਿੱਚ। ਇਹ ਹੈਗਾ ਜੀ ਗੁਰਦੁਆਰਾ ਚਰਨ ਕਮਲ ਸਾਹਿਬ।
ਜਾਂ ਸਾਡੇ ਕੋਲ ਹੈਗੀਆਂ ਚੱਪਲਾਂ ਤਾਂ ਕਿਉਂ ਸਾਰੀ ਹੈ?
ਇਹ ਆ ਗੱਡੀ ਤੇ ਨਾ ਮਰਸਡੀ। ਉਹ ਬਾਬਾ ਜੀ ਸੀਗੇ। ਜਗੋ ਚੁੱਪ। ਇਹ ਕੱਟਿਆ ਕਿ ਨਹੀਂ ਜਾਂਦਾ ਐ ਹੋਏਗਾ ਦਰਿਆ ਦਾ ਕੱਟਿਆ।
ਇਹ ਹੈ ਜੀ ਗੁਰਦੁਆਰਾ ਟਿੱਬੀ ਸਾਹਿਬ। ਬਹੁਤ ਇੱਥੇ ਵਧੀਆ ਫੁੱਲ ਬੂਟੇ ਲੱਗੇ ਹੋਏ ਆ, ਬਹੁਤ ਵਧੀਆ ਸਫਾਈ ਆ, ਸ਼ਾਂਤੀ। ਫੁੱਲ ਬਹੁਤ ਸੋਹਣੇ ਨੇ। ਹਾਂ, ਇਹਦੇ ਤੇ ਉਹ ਛਾਂਗ ਤੇ ਬਾਈ। ਇਹ ਆ ਜੀ ਉਹ ਖੂਹ।
ਬੀਬੀ ਓਂਕਾਰ।
ਤੇਰੇ ਪੂੜਿਆਂ ਦੇ ਵਿੱਚ ਖੂਨ ਮਜ਼ਦੂਰ ਦਾ, ਤੇਰੇ ਪੂੜਿਆਂ ਦੇ ਵਿੱਚ ਖੂਨ ਮਜ਼ਦੂਰ ਦਾ, ਤੇਰੇ ਪੂੜਿਆਂ ਦੇ ਵਿੱਚ ਖੂਨ ਮਜ਼ਦੂਰ ਦਾ, ਤੇਰੇ ਪੂੜਿਆਂ ਦੇ ਵਿੱਚ ਖੂਨ ਮਜ਼ਦੂਰ ਦਾ।
ਹੁਣ ਆ ਗਏ ਜੀ ਆਪਾਂ ਗੁਰਦੁਆਰਾ ਕਟਾਣਾ ਸਾਹਿਬ। ਬਸ ਇਸ ਤੋਂ ਬਾਅਦ ਇੱਕ ਗੁਰਦੁਆਰਾ ਸਾਹਿਬ ਰਹਿ ਗਿਆ, ਉਹ ਵੀ ਲਾਸਟ ਪੜਾਅ ਜਿੱਥੇ ਹੁੰਦਾ ਆਲਮਗੀਰ। ਆ ਚਿੜੀਆਂ ਦੀ ਆਵਾਜ਼ ਦੇਖੋ ਕਿੰਨੀ ਸੋਹਣੀ।
ਨਾਮ ਪ੍ਰਗਾਸ ਗੁਰ ਕੀਤਾ ਗੁਰਦੇਵ ਆਸੋ ਰਾਮ ਨਾਮ।